ਭਾਈ ਸਾਹਿਬ ਦੀ ਖੋਪੜੀ ਉਤਾਰਨ ਤੋਂ ਬਾਅਦ ਉਹਨਾਂ ਨੂੰ ਕਿਲੇ ਦੇ ਬਾਹਰ ਖਾਈ ਵਿੱਚ ਸੁੱਟ ਦਿੱਤਾ ਗਿਆ। ਮੌਕਾ ਦੇਖ ਕੇ ਸ਼ਹਿਰ ਦੇ ਸਿੱਖ ਤੇ ਹਿੰਦੂ ਭਾਈ ਸਾਹਿਬ ਨੂੰ ਧਰਮਸ਼ਾਲਾ ਲੈ ਆਏ। ਉਹਨਾਂ ਦੇ ਜ਼ਖਮਾਂ ਨੂੰ ਨਿੰਮ ਨਾਲ ਧੋ ਕੇ ਸਿਰ ਤੇ ਪੱਟੀ ਬੰਨ੍ਹ ਦਿੱਤੀ। ਕੋਈ ਹੋਰ ਉਪਚਾਰ ਕਰਨ ਤੋਂ ਭਾਈ ਸਾਹਿਬ ਨੇ ਮਨਾ ਕਰ ਦਿੱਤਾ ਅਤੇ gurbani ਪਾਠ ਜਾਂ ਨਾਮ ਸਿਮਰਨ ਵਿੱਚ ਜੁੜੇ ਰਹੇ। ਉਸੇ ਰਾਤ ਜ਼ਕਰੀਆ ਖਾਨ ਦਾ ਪਿਸ਼ਾਬ ਬੰਦ ਹੋ ਗਿਆ। ਕਿਸੇ ਹਕੀਮ ਵੈਦ ਦੀ ਦਵਾ ਦਾਰੂ ਜਾਂ ਪੀਰ ਫਕੀਰ ਦੇ ਟੋਟਕਿਆਂ ਨਾਲ ਆਰਾਮ ਨਾ ਆਇਆ ਤਾਂ ਭਾਈ ਸੁਬੇਗ ਸਿੰਘ ਨੂੰ ਭਾਈ ਤਾਰੂ ਸਿੰਘ ਜੀ ਪਾਸ ਮੁਆਫੀ ਮੰਗਣ ਲਈ ਭੇਜਿਆ। ਪਰ ਭਾਈ ਸਾਹਿਬ ਅੰਤਰ ਧਿਆਨ ਸਨ, ਇਸ ਲਈ ਦਲ ਖਾਲਸੇ ਸਨਮੁਖ ਬੇਨਤੀ ਕੀਤੀ ਗਈ। ਸਾਰੀ ਵਿਥਿਆ ਸੁਣ ਕੇ ਖਾਲਸੇ ਨੇ ਹੁਕਮ ਕੀਤਾ ਕਿ ਭਾਈ ਤਾਰੂ ਸਿੰਘ ਦੇ ਬਚਨ ਅਟਲ ਹਨ, ਜ਼ਕਰੀਆ ਖਾਨ ਦਾ ਅੰਤ ਆ ਗਿਆ ਹੈ, ਪਰ ਜੇਕਰ ਭਾਈ ਸਾਹਿਬ ਦੀ ਜੁੱਤੀ ਉਸ ਦੇ ਸਿਰ ਵਿੱਚ ਮਾਰੀ ਜਾਏ ਤਾਂ ਉਸ ਦਾ ਪਿਸ਼ਾਬ ਖੁੱਲ ਸਕਦਾ ਹੈ। ਇਸ ਤਰ੍ਹਾਂ ਹੀ ਹੋਇਆ। ਇੱਕੀ ਦਿਨ ਜ਼ਕਰੀਆ ਖਾਨ ਦੇ ਸਿਰ ਵਿੱਚ ਜੁੱਤੀਆਂ ਪੈਂਦੀਆਂ ਰਹੀਆਂ ਤੇ ਪਿਸ਼ਾਬ ਆਉਂਦਾ ਰਿਹਾ। ਬਾਈਵੇਂ ਦਿਨ ਉਸ ਦੀ ਮੌਤ ਹੋ ਗਈ। ਬਾਈ ਦਿਨ ਭਾਈ ਤਾਰੂ ਸਿੰਘ ਬਿਨਾਂ ਖੋਪੜੀ ਦੇ ਗੁਰੂ ਚਰਨਾਂ ਵਿੱਚ ਲਿਵ ਜੋੜ ਕੇ ਜਿਉਂਦੇ ਰਹੇ।